ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨੀ ਹੈ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਆਸਾ ਰਾਗ ਦੇ ਅੰਦਰ, ਜਿਸ ਵਿੱਚ ਭਗਤ ਜੀ ਨੇ ਦੁਨਿਆਵੀ ਰਿਸ਼ਤਿਆਂ ਦੀ ਉਦਾਹਰਨ ਦੇ ਕੇ ਅਧਿਆਤਮਿਕ ਗੱਲ ਸਮਝਾਈ ਹੈ। ਜਿਵੇਂ ਮੈਥ ਦੇ ਸਵਾਲ ਸਿੱਖਣ ਵਾਸਤੇ, ਹੱਲ ਕਰਨ ਵਾਸਤੇ ਕੁਝ ਉਦਾਹਰਨਾਂ ਦਿੱਤੀਆਂ ਜਾਂਦੀਆਂ ਹਨ ਕਿ ਇਸ ਤਰੀਕੇ ਦੇ ਨਾਲ ਇਸ ਸਵਾਲ ਨੂੰ ਹੱਲ ਕਰਨਾ ਹੈ। ਇਸੇ ਹੀ ਤਰ੍ਹਾਂ ਕਿਸੇ ਵਿਦਵਾਨ ਦਾ ਮੰਨਣਾ ਹੈ ਕਿ ਮਹਾ ਗਿਆਨੀ, ਅਧਿਆਤਮਿਕ ਗਿਆਨੀਆਂ ਦੀ ਸਭ ਤੋਂ ਵੱਡੀ ਮੁਸ਼ਕਲ ਇਹੀ ਹੁੰਦੀ ਹੈ ਕਿ ਉਹਨਾਂ ਨੂੰ ਪਰਮਾਤਮਾ ਦੇ ਦਰ ਘਰ ਦੀ ਗੱਲ ਸਮਝਾਉਣ ਵਾਸਤੇ ਕਿਸੇ ਦੁਨਿਆਵੀ ਚੀਜ਼ ਵਸਤੂ ਦੀ ਉਦਾਹਰਨ ਦੇਣੀ ਪੈਂਦੀ ਹੈ। ਉਂਝ ਦੁਨਿਆਵੀ ਕੋਈ ਵੀ ਚੀਜ਼ ਵਸਤੂ ਪਰਮਾਤਮਾ ਦੀ ਬਰਾਬਰੀ ਨਹੀਂ ਕਰ ਸਕਦੀ, ਪਰ ਦੁਨਿਆਵੀ ਜੀਵਾਂ ਨੂੰ ਸਮਝਾਉਣ ਵਾਸਤੇ ਦੁਨਿਆਵੀ ਚੀਜ਼ਾਂ ਦੀ ਹੀ ਉਦਾਹਰਨ ਦੇ ਕੇ ਸਮਝਾਉਣਾ ਪੈਂਦਾ ਹੈ ਅਧਿਆਤਮਿਕ ਗਿਆਨੀਆਂ ਨੂੰ। ਸੋ ਇਸ ਸ਼ਬਦ ਦੇ ਵਿੱਚ ਜਿਵੇਂ ਦੁਨਿਆਵੀ ਰਿਸ਼ਤੇ ਹਨ, ਸੱਸ, ਸਹੁਰਾ, ਨਣਦਾਂ, ਦੇਵਰ, ਵੱਡਾ ਭਰਾ ਆਦਿਕ, ਇਸ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਭਗਤ ਜੀ ਨੇ ਪਰਮਾਤਮਾ ਦੇ ਦਰ ਘਰ ਦੀ ਗੱਲ ਸਮਝਾਈ ਹੈ। ਇਸ ਸ਼ਬਦ ਦੇ ਵਿੱਚ ਮਾਇਆ ਨੂੰ ਸੱਸ ਅਤੇ ਦੇਹ ਅਧਿਆਸ ਨੂੰ ਸਹੁਰਾ ਅਤੇ ਇੰਦਰੀਆਂ ਨੂੰ ਨਣਦਾਂ ਅਤੇ ਵਿਚਾਰ ਨੂੰ ਦੇਵਰ ਅਤੇ ਮੌਤ ਦੇ ਡਰ ਨੂੰ ਜੇਠ ਤੇ ਗਿਆਨ ਨੂੰ ਵੱਡਾ ਭਰਾ ਕਰਕੇ ਦੱਸਿਆ ਗਿਆ ਹੈ। ਸੋ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਣ ਰਹੋ ਰੇ। ਹੇ ਭਾਈ, ਮੇਰੀ ਮਤ ਕਮਲੀ ਹੈ, ਮੇਰੀ ਮਤ ਮਾਰੀ ਗਈ ਹੈ ਕਿ ਮੈਂ ਉਸ ਪਰਮਾਤਮਾ ਨੂੰ ਹੀ ਵਿਸਾਰ ਦਿੱਤਾ ਹੈ, ਭੁਲਾ ਦਿੱਤਾ ਹੈ। ਹਰ ਰੋਜ਼ ਅਸੀਂ ਜਪਜੀ ਸਾਹਿਬ ਜੀ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਹਾਂ, ਜਿੱਥੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਹੇ ਸਤਿਗੁਰੂ, ਜਿਹੜਾ ਪ੍ਰਭੂ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਉਹ ਮੈਨੂੰ ਕਦੇ ਵੀ ਵਿਸਰੇ ਨਾ, ਕਦੇ ਵੀ ਭੁੱਲੇ ਨਾ। ਇਹ ਗੱਲ ਮੈਨੂੰ ਸਮਝਾ ਦੇਵੋ, ਇਹ ਗੱਲ ਮੇਰੀ ਸਮਝ ਵਿੱਚ ਪਾ ਦੇਵੋ। ਫਰਮਾਨ ਹੈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਸਾਰੀਆਂ ਦਾਤਾਂ ਦੇਣ ਵਾਲਾ ਉਹ ਪਰਮਾਤਮਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਹੁਣ ਜੀਵ ਦੇ ਕੋਲ ਜੋ ਕੁਝ ਵੀ ਹੈ, ਇਹ ਸਭ ਕੁਝ ਉਸ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਹਨ। ਇਹ ਸਰੀਰ ਹੈ, ਇਹ ਆਤਮਾ ਹੈ, ਇਹ ਮਨ ਹੈ, ਇਹ ਸਰੀਰ ਦੇ ਇੰਦਰੇ, ਇਹਨਾਂ ਤੋਂ ਇਲਾਵਾ ਭੈਣ ਭਰਾ, ਸੱਜਣ ਮਿੱਤਰ, ਹੋਰ ਦੁਨਿਆਵੀ ਚੀਜ਼ਾਂ ਵਸਤੂਆਂ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਮਨ ਤਨ ਤੇਰਾ, ਧਨ ਵੀ ਤੇਰਾ।
ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇਹ ਸਰੀਰ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ ਤੇ ਉਸ ਦੀ ਦਾਤ ਹੈ। ਹੁਣ ਜੀਵ ਜਿਹੜਾ ਹੈ ਦੁਨਿਆਵੀ ਚੀਜ਼ਾਂ ਦੇ ਵਿੱਚ ਮਸਤ ਹੋ ਕੇ ਤੇ ਦਾਤੇ ਨੂੰ ਭੁੱਲ ਜਾਂਦਾ ਹੈ। ਸਾਹਿਬ ਫਰਮਾਨ ਕਰਦੇ ਹਨ, ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤਾ ਨੂੰ ਪਿਆਰ ਕਰਨ ਲੱਗ ਪੈਂਦਾ ਹੈ, ਜਿਸ ਦਾਤੇ ਨੇ ਦਾਤਾਂ ਦਿੱਤੀਆਂ ਹਨ ਉਸ ਦਾਤੇ ਨੂੰ ਵਿਸਾਰ ਦਿੰਦਾ ਹੈ। ਸ੍ਰੀ ਰਾਗ ਦੇ ਆਰੰਭ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ। ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਹੇ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਮੋਤੀਆਂ ਦੇ ਮਹਿਲ ਮੰਦਰ ਉਸਰੇ ਹੋਣ, ਕੇਸਰ ਚੰਦਨ ਆਦਿਕ ਸੁਗੰਧੀਆਂ ਦਾ ਲੇਪ ਹੋਵੇ, ਜਿਨ੍ਹਾਂ ਨੂੰ ਦੇਖ ਕੇ ਮਨ ਵੀ ਖੁਸ਼ ਹੋ ਜਾਵੇ, ਪਰ ਜੇ ਇਹਨਾਂ ਦੇ ਕਾਰਨ ਜਿਸ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ ਉਹ ਭੁੱਲ ਜਾਵੇ, ਵਿਸਰ ਜਾਵੇ, ਤੇ ਫਿਰ ਕੀ ਫਾਇਦਾ ਇਹਨਾਂ ਮਹਿਲ ਮਾੜੀਆਂ ਦਾ। ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਹੇ ਪ੍ਰਭੂ, ਤੇਰਾ ਨਾਮ ਮੇਰੇ ਚੇਤੇ ਵਿੱਚ ਹੀ ਨਾ ਆਵੇ, ਇਹਨਾਂ ਚੀਜ਼ਾਂ ਨੂੰ ਦੇਖ ਕੇ ਤੈਨੂੰ ਹੀ ਭੁੱਲ ਜਾਵੇ, ਵਿਸਾਰ ਬੈਠੇ, ਇਹ ਤਾਂ ਬਹੁਤ ਮਾੜੀ ਗੱਲ ਹੈ। ਸੋ ਭਗਤ ਜੀ ਇਸ ਸ਼ਬਦ ਦੇ ਅੰਦਰ ਬਚਨ ਕਰ ਰਹੇ ਹਨ ਕਿ ਮੇਰੀ ਮੱਤ ਕਮਲੀ ਹੈ, ਮੇਰੀ ਮੱਤ ਬਉਰੀ ਹੈ, ਮੈਂ ਉਸ ਪਰਮਾਤਮਾ ਨੂੰ ਹੀ ਵਿਸਾਰ ਦਿੱਤਾ। ਮੇਰੀ ਮੱਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਣ ਰਹੋ ਰੇ। ਹੁਣ ਮੈਂ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰਾਂ। ਸੇਜੈ ਰਮਤ ਨੈਣ ਨਹੀਂ ਪੇਖੋ। ਹੁਣ ਪਰਮਾਤਮਾ ਤਾਂ ਹਿਰਦੇ ਦੀ ਸੇਜ ਦੇ ਉੱਤੇ ਬੈਠਾ ਹੋਇਆ ਹੈ, ਪਰਮਾਤਮਾ ਕਿਤੇ ਦੂਰ ਨਹੀਂ, ਪਰਮਾਤਮਾ ਕਿਤੇ ਵੱਖ ਨਹੀਂ, ਪਰ ਮੇਰੀਆਂ ਹੀ ਅੱਖਾਂ ਦਾ ਦੋਸ਼ ਹੈ ਕਿ ਹਿਰਦੇ ਵਿੱਚ ਬੈਠੇ ਹੋਏ, ਹਿਰਦੇ ਦੀ ਸੇਜ ਉੱਤੇ ਬੈਠੇ ਹੋਏ ਪਰਮਾਤਮਾ ਨੂੰ ਮੈਂ ਦੇਖ ਨਹੀਂ ਪਾ ਰਹੀ, ਮੇਰੀਆਂ ਅੱਖਾਂ ਦਾ ਇਹ ਦੋਸ਼ ਹੈ। ਸੇਜੈ ਰਮਤ ਨੈਣ ਨਹੀਂ ਪੇਖੋਂ, ਇਹ ਦੁੱਖ ਕਾ ਸੋ ਕਹੋ ਰੇ। ਮੈਂ ਆਪਣੀ ਇਹ ਪੀੜਾ, ਮੈਂ ਆਪਣਾ ਇਹ ਦੁੱਖ ਕਿਸ ਦੇ ਅੱਗੇ ਫਰੋਲਾਂ, ਕਿਸ ਨੂੰ ਦੱਸਾਂ ਕਿ ਹਿਰਦੇ ਵਿੱਚ ਵਸਦਾ ਹੋਇਆ ਪਰਮਾਤਮਾ ਮੈਨੂੰ ਦਿਖਾਈ ਨਹੀਂ ਦਿੰਦਾ। ਸ਼ਬਦ ਦੇ ਪਹਿਲੇ ਪਦ ਦੇ ਅੰਦਰ ਕੁਝ ਦੁਨਿਆਵੀ ਰਿਸ਼ਤਿਆਂ ਦੀ ਉਦਾਹਰਨ ਦੇ ਕੇ ਭਗਤ ਜੀ ਸਮਝਾ ਰਹੇ ਹਨ ਕਿ ਮੈਂ ਮਾਇਆ ਦੇ ਹੱਥੋਂ ਦੁਖੀ ਹਾਂ, ਮਾਇਆ ਰੂਪੀ ਸੱਸ ਦੀ ਸਤਾਈ ਹੋਈ ਹਾਂ। ਸਾਸ ਕੀ ਦੁਖੀ ਸਸੁਰ ਕੀ ਪਿਆਰੀ। ਫਿਰ ਸਰੀਰ ਨਾਲ ਪਿਆਰ ਦੇਹ ਅਧਿਆਸ ਹੋਣ ਕਰਕੇ ਮੈਨੂੰ ਜੇਠ ਦੇ ਨਾਮ ਤੋਂ ਹੀ ਡਰ ਲੱਗਦਾ ਹੈ। ਹੁਣ ਇੱਥੇ ਜੇਠ ਕਿਸ ਨੂੰ ਕਿਹਾ ਗਿਆ ਹੈ? ਮੌਤ ਦੇ ਡਰ ਨੂੰ। ਮੇਰਾ ਮਰਨ ਨੂੰ ਚਿੱਤ ਨਹੀਂ ਕਰਦਾ, ਮੌਤ ਨੂੰ ਦੇਖ ਕੇ ਇਸ ਤਰ੍ਹਾਂ ਡਰਦੀ ਹਾਂ ਜਿਵੇਂ ਜੇਠ ਤੋਂ ਡਰ ਆਉਂਦਾ ਹੈ। ਸਖੀ ਸਹੇਲੀ ਨਣਦ ਗਹੇਲੀ। ਹੁਣ ਮੇਰੀਆਂ ਇੰਦਰਾਂ ਰੂਪੀ ਨਣਦਾਂ ਨੇ ਮੈਨੂੰ ਜਕੜਿਆ ਹੋਇਆ ਹੈ, ਫੜਿਆ ਹੋਇਆ ਹੈ। ਹੇ ਮੇਰੀ ਇਹ ਸਹੇਲੀਓ ਸੁਣੋ, ਮੇਰੀਆਂ ਨਣਦਾਂ ਨੇ ਮੈਨੂੰ ਫੜਿਆ ਹੋਇਆ ਹੈ, ਭਾਵ ਕਿ ਇੰਦਰੀਆਂ ਨੇ ਮੈਨੂੰ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਦੇਵਰ ਕੈ ਬਿਰਹਿ ਜਰੋਂ ਰੇ। ਮੈਂ ਦਿਓਰ ਦੇ ਵਿਛੋੜੇ ਵਿੱਚ, ਹੁਣ ਇੱਥੇ ਦਿਓਰ ਕਿਸ ਨੂੰ ਕਿਹਾ ਗਿਆ ਹੈ? ਵਿਚਾਰ ਨੂੰ। ਵਿਚਾਰ ਤੋਂ ਸੱਖਣੀ ਹੋਣ ਕਰਕੇ ਮੈਂ ਅੰਦਰੋਂ ਅੰਦਰ ਹੀ ਸੜ ਰਹੀ ਹਾਂ।
ਇਸ ਕਰਕੇ ਮੇਰੀ ਮੱਤ ਕਮਲੀ ਹੈ, ਮੇਰੀ ਮੱਤ ਬਉਰੀ ਹੈ, ਮੈਂ ਉਸ ਪਰਮਾਤਮਾ ਨੂੰ ਹੀ ਵਿਸਾਰ ਦਿੱਤਾ ਹੈ, ਭੁਲਾ ਦਿੱਤਾ ਹੈ। ਸੋ ਸ਼ਬਦ ਦੇ ਦੋ ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ ਕਿ ਮੇਰੇ ਨਾਲ ਹੀ ਜੰਮਿਆ ਇਹ ਸਰੀਰ ਸਦਾ ਮੇਰੇ ਨਾਲ ਲੜਾਈ ਕਰਦਾ ਰਹਿੰਦਾ ਹੈ। ਬਾਪ ਸਾਵਕਾ ਕਰੈ ਲੜਾਈ, ਮਾਇਆ ਸਦ ਮਤਵਾਰੀ। ਭਾਵ ਕਿ ਇਹ ਸਰੀਰ ਜਿਹੜਾ ਹੈ ਸਦਾ ਹੀ ਖਾਣ ਨੂੰ ਮੰਗਦਾ ਰਹਿੰਦਾ ਹੈ। ਮਾਇਆ ਨੇ ਮੈਨੂੰ ਝੱਲੀ ਤੇ ਕਮਲੀ ਕਰਕੇ ਰੱਖ ਦਿੱਤਾ ਹੈ। ਮਾਇਆ ਸਦ ਮਤਵਾਰੀ। ਵੱਡੇ ਭਾਈ ਕੈ ਜਬ ਸੰਗ ਹੋਤੀ ਤਬ ਹਉ ਨਾਹ ਪਿਆਰੀ। ਇੱਥੇ ਵੱਡਾ ਭਰਾ ਗਿਆਨ ਨੂੰ ਕਿਹਾ ਗਿਆ ਹੈ। ਜਦੋਂ ਮਾਂ ਦੇ ਪੇਟ ਵਿੱਚ ਮੈਂ ਵੱਡੇ ਵੀਰ ਗਿਆਨ ਦੇ ਨਾਲ ਸਾਂ, ਤਦੋਂ ਸਿਮਰਨ ਕਰਦੀ ਸਾਂ ਤੇ ਪਤੀ ਨੂੰ ਪਿਆਰੀ ਲੱਗਦੀ ਸਾਂ। ਕਹਿਤ ਕਬੀਰ ਪੰਚ ਕੋ ਝਗਰਾ ਝਗਰਤ ਜਨਮ ਗਵਾਇਆ। ਬਸ ਇਸੇ ਤਰ੍ਹਾਂ ਸਭ ਜੀਵਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਇਹਨਾਂ ਪੰਜਾਂ ਨੇ ਹੀ ਜਿਹੜਾ ਹੈ ਝਗੜੇ ਵਿੱਚ ਪਾ ਰੱਖਿਆ ਹੈ। ਇਹਨਾਂ ਪੰਜਾਂ ਨੇ ਹੀ ਸਾਰੇ ਸੰਸਾਰ ਦੇ ਜੀਵਾਂ ਨੂੰ ਝਗੜੇ ਦੇ ਵਿੱਚ ਉਲਝਾ ਰੱਖਿਆ ਹੈ। ਕਹਿਤ ਕਬੀਰ ਪੰਚ ਕੋ ਝਗਰਾ ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਸਾਰਾ ਜਗਤ ਇਹਨਾਂ ਨਾਲ ਹੀ ਖਹਿੰਦਿਆਂ ਹੀ ਉਮਰ ਅਜਾਈਂ ਗਵਾ ਰਿਹਾ ਹੈ, ਠਗਣੀ ਮਾਇਆ ਨਾਲ ਬੱਝਾ ਪਿਆ ਹੈ, ਪਰ ਮੈਂ ਤਾਂ ਪ੍ਰਭੂ ਨੂੰ ਸਿਮਰ ਕੇ ਸੁੱਖ ਪਾ ਲਿਆ ਹੈ, ਸੁੱਖ ਪ੍ਰਾਪਤ ਕਰ ਲਿਆ ਹੈ। ਸੋ ਭਗਤ ਕਬੀਰ ਜੀ ਨੇ ਇਹਨਾਂ ਪੰਕਤੀਆਂ ਤੇ ਇਸ ਸ਼ਬਦ ਰਾਹੀਂ ਜੋ ਦੁਨਿਆਵੀ ਰਿਸ਼ਤਿਆਂ ਦੇ ਵਿੱਚ ਰੋਕ ਚੋਕ ਨੋਕ ਚੋਕ ਹੁੰਦੀ ਹੈ, ਉਹਨਾਂ ਦੀ ਉਦਾਹਰਨ ਦੇ ਕੇ ਤੇ ਪਰਮਾਤਮਾ ਦੇ ਨਾਲ ਜੁੜਨ ਦੀ ਜਾਂ ਅੰਦਰ ਦੀ ਅਧਿਆਤਮਿਕ ਗੱਲ ਸਮਝਾਈ ਹੈ। ਵਿਚਾਰ ਕਰਦੇ ਹਾਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।